600 का, 600 का। दो टर्म डोल के पत्ते आवेंगे।
ਉਹ ਮਲੰਗਾ, ਧਰ ਇਹਨੂੰ ਥੱਲੇ, ਧਰ ਥੱਲੇ ਧਰ।
मेरे दादे की निशानी है, अंदर कमरे में रखूंगा 24 मैं तो रूए मारी।
ਠਰਕੀ।
ਚੱਲ ਚੱਲ।
ਠਰਕੀ।
ਆਹੋ।
ਸਿਰੇ ਕਾ ਠਰਕੀ।
ਠਰਕੀ।
ਠਰਕੀ ਠਰਕੀ ਬੁੜਾ, ਇਹ ਵੀ ਠਰਕੀ ਹੈ ਸਿਰੇ ਕਾ ਐਨ ਪੂਰਾ।
ਹਾਂ, ਕਿੱਧਰ?
ਜੀ ਵਾਲੀ ਗੋਲੀ ਲੈਣ।
ਜੀਭ ਵਾਲੀ ਗੋਲੀ ਲੈਣ? ਜੀਭ ਵਾਲੀ ਗੋਲੀ ਤਾਂ ਲੈਣ ਵਗ ਜੀ, ਠੀਕ ਹੈ ਨਾ। ਤੂੰ ਤੇਰੀ ਮਾਂ ਨੂੰ ਕੀ ਕਾਹਦੇ ਵਾਸਤੇ ਲੈ ਗਿਆ ਸੀ ਉੱਥੇ ਖੇਤ 'ਚ ਹੈ?
ਫਿਰ ਤੂੰ ਮੇਰੇ ਕੰਨੇ ਉਦੋਂ ਕਿਵੇਂ ਕੁੱਟਦਾ ਸੀ, ਮੈਂ ਤਾਂ ਲੈ ਗਿਆ।
ਨਾ ਹੁਣ ਕੀ ਕਰਾ ਲਿਆ ਮੇਰੇ? ਕੀ ਕਰਾ ਲਿਆ ਦੱਸ, ਤੇਰੀ ਮਾਂ ਨੇ ਕੀ ਕਰ ਲਿਆ ਮੇਰਾ ਹੈ?
ਗਲਤ ਹੈ ਫਿਰ ਤੂੰ, ਗਲਤ ਹੈ ਜਨਾਨੀ ਨਾਲ।
ਗਲਤ ਹੈ, ਗਲਤ ਹੈ, ਗਲਤ ਹੈ।
ਹਾਂ,
ਉਹ ਜੇ ਨਾ ਜੇ ਕੋਈ ਖੇਤ ਬੰਨੇ 'ਚ ਕੋਈ ਕੱਖ ਕੰਡਾ ਲੈਣ ਆ ਗਿਆ ਜਾਂ ਕੋਈ ਸਾਗ ਤੋੜਨ ਆ ਗਿਆ, ਤੂੰ ਹਰੇਕ ਨੂੰ ਇਹ ਗਲਤ ਬਣਾ ਦਿੰਦਾ ਹੈ।
ਉਹ ਤਾਂ ਮੇਰੀ ਮਾਂ ਦੱਸੂਗੀ, ਦਾਖਲ ਹੈ ਸੁਨਾਮ ਬਸੰਤ ਦੇ ਦਾਖਲ ਹੈ, ਜੇ ਗਿੱਟਾ ਉਹ ਗਿੱਟਾ ਬੜੂ।
ਹਾਂ, ਦੱਸੂਗੀ। ਗਿੱਟਾ ਨਾ ਕਿਤੇ ਵੜੂਗਾ, ਮੈਂ ਤਾਂ ਕਹਿੰਦਾ ਲੱਤਾਂ ਹੀ ਵੜ ਜਾਣ ਦੋਏ ਮੇਰੇ ਸਾਲਿਓ।
ਗਿੱਟਾ ਬੜੂ ਵਿਚਾਰੀ ਦਾ।
ਐਂ ਤਾਂ ਹੋ ਜਾਊਗਾ, ਤੁਰ ਕੇ ਤਾਂ ਨਾ ਜਾਊਗੀ ਹੈ।
ਪੌੜੀਆਂ ਮੈਂ ਲੈ ਜਾ ਕਰੂੰਗਾ, ਤੈਨੂੰ ਨਹੀਂ ਛੋੜਦੀ ਜਾਂਦੇ ਜੀ ਉਹ।
ਪੌੜੀ ਨਾ ਪੌੜੀਆਂ ਭਾ ਲੈ ਜੇ ਕਰੂੰਗਾ, ਮੋਢਿਆਂ ਤੇ ਚੜਾ ਕੇ ਲੈ ਜਾ ਕਰੀ।
ਹਾਂ, ਚੰਗੀ ਕਰਤੂਤ ਨਹੀਂ ਤੇਰੀ, ਚੰਗੀ ਕਰਤੂਤ ਨਹੀਂ।
ਚੰਗੀ ਕਰਤੂਤ ਨਹੀਂ ਤੇਰੀ, ਚੰਗੀ ਕਰਤੂਤ ਨਹੀਂ।
ਹਾਂ,
ਮੇਰੀ ਗੱਲ ਸੁਣ, ਚੱਲ ਇੱਧਰ ਘਰ ਨੂੰ ਜਾ ਕੇ ਉਹਨਾਂ ਨੂੰ ਕਹਿ ਬਹੂਆਂ ਰੋਟੀ ਬਣਾਉਣਗੀਆਂ।
ਆਹੋ, ਮੈਂ ਤਾਂ ਜੀਭ ਵਾਲੀ ਗੋਲੀ ਲੈਣ ਜਾਨਾ, ਭੈਣ ਦੀ ਤੂੰ ਦੇ ਦੇ।
ਜੀ ਵਾਲੀ ਆਹੋ, ਮੇਰੇ ਕੋਲ ਕਿੱਥੇ?
ਲੈ ਦੇ, ਅੱਧੀ ਕੁ ਦੇ ਦੇ।
ਮੇਰੇ ਕੋਲ ਨਹੀਂ ਹੈਗਾ ਕੁਛ। ਉਹ ਹੈ ਨਹੀਂ, ਤੂੰ ਜਾਣਾ ਜਾ ਜਾ।
ਦੇ ਦੇ ਯਾਰ, ਮੈਂ ਨਹੀਂ ਯਾਰ, ਠੰਡ ਲੱਗਣ ਤੇ ਦੇ ਦੇ।
ਮੇਰੇ ਕੋਲ ਨਹੀਂ ਹੈਗੇ ਬਈ।
ਅੱਧੀ ਕੁ, ਅੱਧੀ ਕੁ।
ਉਹ ਮੈਂ ਤਾਂ ਉਹ ਭੁੱਕੀ ਪਈ ਆ ਪਰ ਉਹ ਖਾਊਂਗਾ।
ਦੇ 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 ਦੇ।
ਉਹ ਭੁੱਕੀ ਖਾ ਲੈ ਚਮਚਾ, ਆ ਜਾ ਆ ਜਾ।
ਮੈਂ ਦੇ ਜਿੱਥੇ ਤੇਰੀ, ਜਿੱਥੇ ਸਗੀ ਭੈਣ ਨੇ ਭੈਣ ਪਾਣੇ ਨੇ, ਉੱਥੇ ਚਾਚੇ ਤਾਏ ਦੀ ਪਾ ਦੂਗੀ। ਜਿੱਥੇ ਗੋਲੀ ਕੰਮ ਕਰ ਦੂਗੀ, ਉੱਥੇ ਭੁੱਕੀ ਨੇ ਕੰਮ ਕਰ ਦੇਣਾ।
ਜੇ ਨਹੀਂ ਕਰਦੀ ਨਾ ਫਿਰ ਜਾ ਲੈ ਆ।
ਆ ਬੌਲੇ, ਆ ਬੌਲੇ, ਆ ਬੌਲੇ, ਜਿੱਧਰ ਇੱਕ ਚਮਚਾ ਭੁੱਕੀ ਦਾ ਕੰਮ ਕਰੇਗਾ ਨਾ, ਜੀਭ ਵਾਲੀ ਗੋਲੀ 10 ਚਮਚਾ ਜਿੰਨਾ ਅਸਰ ਦਿਖਾਵੇਗੀ।
ਚੱਲ ਤੂੰ ਲੈ ਆ, ਲੈ ਆ।
ਹਾਂ, ਮੇਰਾ ਸਾਲੇ ਕਾ ਕੋਈ ਵੇਚਣ ਵਾਲਾ ਵੀ ਨਹੀਂ। ਪੈਂਪਾਂ ਨਾਲ ਕਦੋਂ ਤੱਕ ਟਾਈਮ ਪਾਸ ਹੋਏਗਾ? ਹਾਂ, ਬਣ ਗਈ ਗੱਲ। ਇਹ 600 का, 600 का। ਦੋ ਟਰਮ ਡੋਲ ਕੇ ਪੱਤੇ ਆਵੇਂਗੇ।
ਉਹ ਮਲੰਗਾ, ਧਰ ਇਹਨੂੰ ਥੱਲੇ, ਧਰ ਥੱਲੇ ਧਰ। ਨਾ ਪਹਿਲਾਂ ਸਟਾਰਟਰ ਵੇਚ ਕੇ ਉਹਦੇ ਪੈਸੇ ਖਾ ਗਿਆ, ਨਾ ਹੁਣ ਇਹਨੂੰ ਵੇਚਣ ਚੱਲਿਆਂਗਾ।
ਤੇ ਕਾਹਨੂੰ ਵੇਚੂਦਾ ਬਣਾਉ, ਮੈਂ ਤਾਂ ਜਰ ਤਰਵਾ ਕੇ ਲਿਆਉਂ, ਇਸਕੀ ਪਾਣੀ ਵਾਲਾ ਰੇਕ ਮਾਰ ਮਾਰਾਂਗੇ।
ਆ ਬੰਨੇ ਹੱਥ ਦੋਨੇ, ਕੋਈ ਲੋੜ ਨਹੀਂ ਹੈਗੀ। ਮੈਨੂੰ ਪਤਾ ਦੀ ਇਹੀ ਜਿਹੀ ਜੜ ਤਰਾ ਕੇ ਲੈਗਾ, ਮੁੜ ਕੇ ਘਰੀ ਨਹੀਂ ਆਉਣਾ।
ਇਹ ਸੌਂ ਲੱਗ ਤਰਾ ਕੇ ਲਿਆਉਂਗਾ, ਮੇਰੇ ਬਾਪ ਕੀ ਨਿਸ਼ਾਨੀ ਹੈ, ਮੇਰੇ ਦਾਦੇ ਕੀ।
ਉਹ ਬਸ ਕਰ ਜਾ ਕੰਜਰਾ, ਬਸ ਕਰ ਜਾ। ਤੈਨੂੰ ਐ ਤਾਂ ਪਤਾ ਨਹੀਂ ਲੱਗਦਾ ਹੈਗਾ ਵੀ ਮੈਂ ਬੋਲਣਾ ਕੀ ਹੈਗਾ। ਕੁਛ ਨਹੀਂ ਲੈ ਕੇ ਜਾਣਾ ਘਰੋਂ।
ਇਹ ਮੇਰੇ ਦਾਦੇ ਕੀ ਨਿਸ਼ਾਨੀ ਹੈ, ਅੰਦਰ ਕਮਰੇ ਮੈਂ ਰੱਖੂਆ 24 ਮੈਂ ਤਾਂ ਰੂਏ ਮਾਰੀ ਜਾਏ, ਤੈਨੂੰ ਕੀ ਪਤਾ ਹੈ?
ਉਹਨਾਂ ਦੀਆਂ ਨਿਸ਼ਾਨੀਆਂ ਨਾ ਹੋਰ ਬਥੇਰੀਆਂ ਪਈਆਂ ਨੇ, ਉਹ ਸਾਂਭ ਲਾ। ਇਹਦੇ ਇਹ ਕੋਈ ਜ਼ਿਆਦਾ ਨਿਸ਼ਾਨੀ ਨਹੀਂ ਹੈਗੀ।
ਇਹ ਇਸ ਨਾਲ ਮੇਰਾ ਬਾਪੂ ਦੇਖ ਖੇਤ ਮੋਹਰਾ ਚਾਰਾ ਲਿਆ ਕਰਦਾ ਰੇੜੀ ਨਾਲ, ਤੈਨੂੰ ਕੀ ਪਤਾ?
ਵੇ ਬੱਸ ਕਰ ਜਾ, ਵੇ ਬੱਸ ਕਰ ਜਾ ਕੰਜਰਾ, ਬੱਸ ਕਰ ਜਾ। ਕਿਸੇ ਗੱਲ ਕਰਨੀ ਤਾਂ ਹਟ ਜਿਆ ਕਰ, ਬੇਸ਼ਰਮ ਨੇ ਜਮੀ ਸ਼ਰਮ ਲਾ ਰੱਖੀ ਆ।
ਇਹ ਸੱਚੀ ਬਾਪ ਕੀ ਸਹੁੰ ਨੇ, ਮੇਰਾ ਬਾਪ ਮਰ ਜੇ ਜੇ ਝੂਠ ਬੋਲੂ।
ਵੇ ਕੰਜਰ ਨੂੰ ਐ ਵੀ ਨਹੀਂ ਪਤਾ ਵੇ ਕੀ ਕਰਨਾ ਹੁੰਦਾ।
ਅੱਜ ਹੀ ਗੋਣਾ ਮੈਂ ਅੱਜ ਉਹ ਮਰ ਜਾਏ।
ਉਹ ਬੱਸ ਕਰ ਜਾ, ਬੱਸ ਕਰ ਜਾ, ਕਿਵੇਂ ਬਾਪੂ ਬਾਰੇ ਮਾੜਾ ਚੰਗਾ ਬੋਲੀ ਜਾਨਾ, ਤੇਰਾ ਮੂੰਹ ਟੁੱਟ ਜੇ ਜਿਹਦਾ।
ਇਹ ਸੱਚੀ ਸਹੁੰ ਲੱਗ
ਹਟ ਜਾ, ਹਟ ਜਾ ਨਸ਼ੇੜੀਆ, ਤੂੰ ਬਾਜ ਆ ਜਾ, ਤੈਨੂੰ ਪਤਾ ਨਹੀਂ ਲੱਗਦਾ, ਵੱਧ ਘੱਟ ਮਾਲ ਛਕ ਲੈਣਾ ਤੂੰ।
ਇਹ ਕੀੜਾ ਮੇਰੇ ਬੋਰ ਕਬਾਵੇਂਗੀ ਨਹੀਂ ਕਰਦਾ ਮੈਂ ਤਾਂ।
ਚੱਲ ਉਧਰ ਚੱਲ, ਕੁਛ ਨਹੀਂ ਹੋ ਕਰਨਾ, ਜਾ ਭੱਜ ਜਾ, ਕੰਮ ਕਰ ਲੈ ਕੋਈ ਜਾ ਕੇ ਖੇਤਾਂ 'ਚ, ਸਮਾਨ ਨਾ ਲੈ ਜੀ ਕੋਈ, ਲੱਤਾਂ ਤੋੜ ਦੂੰ ਨਹੀਂ ਤੇਰੀਆਂ ਮੈਂ।
ਚੰਗਾ।
ਇੱਕ ਪੈਪ ਨਹੀਂ ਛੱਡਿਆ ਲੋਹੇ ਦਾ, ਸਾਰੇ ਚੱਕ ਚੱਕ ਵੇਚਤੇ।
ਮੇਰਾ ਕਾਰਡ ਕੜੇ ਜੀਭ ਵਾਲੀ ਗੋਲੀ ਵਾਲਾ ਉਹ ਤੋਂ ਦੇ ਦੇ।
ਤੈਨੂੰ ਮੈਂ ਖਵਾਈ ਨਾ ਦਵਾਂ ਪਹਿਲਾਂ ਜੀਭ ਵਾਲੀਆਂ ਗੋਲੀਆਂ ਸਮਾਰ ਕੇ।
ਇਹ ਫਿਰ ਮੈਂ ਉਹ ਦੁਕਾਨ ਗੋਲੀ ਤੋਂ ਲਿਆਉਂਗਾ ਸਰਕਾਰੀ ਹਸਪਤਾਲ ਮੋਂ।
ਇਹ ਤੈਨੂੰ ਸ਼ਰਮ ਨਹੀਂ ਆਉਂਦੀ? ਇਹੋ ਜਿਹੇ ਤੇਰੇ ਕਿਹੜੇ ਕੰਮ ਖੜੇ ਨੇ ਜਿਹੜੇ ਤੂੰ ਗੋਲੀਆਂ ਖਾ ਖਾ ਕਰਦਾ?
ਇਹ ਫਿਰ ਉਹ ਤੋਂ ਖਾਊਂ ਮੈਂ, ਪੱਕੀ ਖਾਊਂ।
ਇਹ ਉਹੀ ਤਾਂ ਕਹੀ ਜਾਨੀ ਆ ਪ੍ਰਾਹੁਣਿਆ, ਛੱਡ ਦੇ, ਕੋਈ ਫਾਇਦਾ ਨਹੀਂ ਹੈਗਾ, ਮਰ ਜਾਏਗਾ ਇੱਕ ਦਿਨ, ਰੋਲ ਦੇਂਗਾ ਇੱਥੇ ਮੈਨੂੰ ਵੀ।
ਇਹ ਮੈਂ ਤਾਂ ਪ੍ਰਾਹੁਣਾ ਬਣ ਕੇ ਇੱਕੇ ਵਾਰੀ ਪਛਤਾਊਂ।
ਬੰਦਿਆਂ ਵਾਂਗੂ ਨਾ ਖੇਤ ਵਗ ਜਾ, ਕੰਮ ਕਰ ਲੈ ਜਾ ਕੇ।
ਇੰਨੇ ਕੀ ਤੋਂ ਸੁਰਖੀ ਪਾਊਡਰ ਲਾ ਜਾ, ਇੰਨੀ ਕੁ ਤਾਂ ਮੈਂ 6 ਮਹੀਨੇ ਮੈਂ ਨਹੀਂ ਖਾਊਂਗਾ।
ਮਰ ਜਾਣਾ ਇੱਥੋਂ ਨਸ਼ੇੜੀ, ਤੁਰਦਾ ਦੇਖ ਲੈ ਕਿਵੇਂ ਆ।
ਆ ਗਿਆ ਚੋਰ।
ਤੈਨੂੰ ਕੁਝ ਕਿਹਾ ਹੈ ਮੈਂ?
ਕਿ ਕੀ ਚੋਰੀ ਕਰਨ ਚੱਲਿਆ ਅੱਜ ਫਿਰ ਤੂੰ?
ਜੀਭ ਵਾਲੀ ਗੋਲੀ ਲੈਣ ਜਾਊਂ ਮੈਂ ਤਾਂ ਹਸਪਤਾਲ ਮੈਂ।
ਆ ਤੇਰਾ ਬੇੜਾ ਬਹਿ ਜਾ ਨਾਲੇ ਬੇੜਾ ਬਹਿ ਜਾ ਹਸਪਤਾਲ ਵਾਲਿਆਂ ਦਾ, ਜਿਹੜੇ ਤੇਰੇ ਵਰਗੇ ਨੂੰ ਤੇਰੇ ਗੋਲੀਆਂ ਦੇ।
ਕਿਉਂ ਬਹਿ ਜੇ?
ਹਾਂ।
ਜਿਉਂਦੀ ਰਹਿ ਸਰਕਾਰਾਂ ਜਿਨ੍ਹਾਂ ਨੇ ਚਲਾ ਦੀਆਂ ਮਾਰਾ ਤਾਂ।
ਉਹ ਜੋ ਦੀ ਰੇ, ਉਹ ਜੋ ਦੀ ਰੇ।
ਆ ਬਰਾਉਣੇ ਵਾਲੇ ਨੂੰ ਆੜ ਪੈਰੇ ਨੇ ਚੱਲੇ
ਯਾ ਯਾ ਕੇ ਪਾਰਖੇ ਨੇ, ਯਾ ਕੇ ਪਾਰਖੇ ਨੇ।
ਬਾਂਹ ਤੋੜ ਦੇ।
ਆ ਦੇਖੀ ਕਿਤੇ ਹੋਰ ਇੱਕ ਹੋਰ ਮਾਰੂ ਟਿਕਾਣਾ। ਯਾ ਕੇ ਹੈ, ਯਾ ਕੇ ਪਾਰਖੇ।
ਡੰਡ ਨਾ ਲੱਗੇ।
ਆਹੋ ਵੱਡਾ ਬਰੂਸਲੀ ਤੋਂ ਜੁੱਡੋ ਕਰਾਟੇ ਕਾ ਚੈਂਪੀਅਨ।
ਬੁਲਾ ਲੈ ਤੇਰੇ ਬਰੂਸ ਲੀ ਨੂੰ, ਭੈਣ ਦੀ ਜੇ ਨਾਲ ਲੱਤਾਂ ਚਕਾ ਦਿਆਂ ਮੇਰੇ ਸਾਲੇ ਦੀਆਂ।
ਗੱਲ ਸੁਣ ਲੈ ਮੇਰੀ, ਘਰੇ ਭਾਗ ਜਾ ਚੁੱਪ ਕਰਕੇ, ਬਾਹਰ ਜਾਣ ਦੀ ਕਿਤੇ ਲੋੜ ਨਹੀਂ ਹੈਗੀ।
ਜੀਭ ਵਾਲੀ ਗੋਲੀ ਲਿਆਵਾਂਗੇ ਮੈਂ ਮੇਰਾ ਸਰੀਰ ਨਹੀਂ ਖੜਾ ਹੁੰਦਾ।
ਜਾ ਜਾ। ਅੰਦਰ ਚੱਲ, ਅੰਦਰ ਚੱਲ, ਚੱਲ ਅੰਦਰ।
ਮੈਂ ਮਰ ਗਿਆ ਜੇ ਫੇਰ।
ਉੱਟ ਮਾਰੂ ਮੇਰੇ ਸਾਲੇ।
ਆ ਮੇਰੀ ਬਹੂ ਰੰਡੀ ਹੋ ਜਾਏਗੀ ਰਾਏ।
ਮੁੜੀ ਨਾ ਮੇਰੇ ਸਾਲੇ ਮਲੰਗ ਅਲੇ ਜੰਮੇ ਦੇਖ, ਅਲੇ ਜੰਮ ਕੇ ਤਰ ਗਏ ਤੈਨੂੰ ਮਲੰਗ ਨੂੰ ਗੋਲੀਆਂ ਖਾਣਾ ਦੀ ਚੋਦਾ। ਆ ਜੀ ਕੋਈ ਨਾ, ਹੱਥ ਨਹੀਂ ਆਈ ਘਰੇ, ਕੋਈ ਨਾ ਦੱਸੂਗਾ ਤੈਨੂੰ ਮੈਂ। ਚੋਰ ਦੀ ਚੋਰ ਸਿਰੇਗਾ ਨਾ, ਕੁਛ ਨਹੀਂ ਛੱਡਦਾ ਹੈਗਾ। ਕੁੜੀਆ ਚੋਰ ਸਿਰੇਗਾ, ਠੱਗ ਮਲੰਗੇ ਇੱਕ ਨੰਬਰ ਦਾ।
ਆ ਗਏ ਜੀ ਤੁਸੀਂ? ਕੀ ਹੋ ਗਿਆ, ਬਾਹਰੇ ਰੌਲਾ ਜਿਹਾ ਬਾਹਲਾ ਪੈਂਦਾ ਸੀ।
ਆਓ ਮੀਨਾ ਕੁਮਾਰੀ ਜੀ, ਕਿਵੇਂ ਹੋ?
ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਤਾਂ ਆ ਗਈ, ਵੀ ਉਹ ਬਾਹਰੇ ਰੌਲਾ ਜਿਹਾ ਕਾਹਦਾ ਪੈਂਦਾ ਸੀ ਇੰਨਾ?
ਆਉ ਦੇਖਿਆ, ਖਰਬੂਜੇ ਵੇਚਣ ਵਾਲਾ ਆ ਰਿਹਾ, ਲੈਣੇ?
ਨਾ, ਮੈਂ ਤਾਂ 13ਵੇਂ ਮਹੀਨੇ ਕਾਹਤੋਂ ਖਰਬੂਜੇ ਲੈਣੇ ਆ?
ਹਾਂ, ਤੇਰੇ ਤੋਂ ਕੰਨ ਵੱਜਦੇ ਨੇ ਸਰਦਨ, ਪਤਾ ਨਹੀਂ ਕਿਸ ਗੱਲ ਕੇ।
ਲੈ, ਕੰਨ ਕਿਉਂ ਵੱਜਣੇ ਆ? ਇੱਥੇ ਆਪਣੇ ਤਾਂ ਤੁਹਾਨੂੰ ਪਤਾ ਹੀ ਆ, 24 ਘੰਟੇ ਫਿਲਮ ਲੱਗੀ ਦੀ ਲੱਗੀ ਰਹਿੰਦੀ ਆ।
ਹਾਂ, ਤੇ ਤੇਰੀ ਨਾਲ ਲਵਾ ਦੀ ਪਿਚਕਰ।
ਹਾਏ ਵੇ, ਮੈਂ ਕਿਹੜਾ ਕੋਈ ਇਹੋ ਜਿਹਾ ਕੰਮ ਕਰਦੀ ਆ? ਆ ਤੇਰਾ ਭਾਈ ਵੱਡਾ ਹੈਗਾ ਤਾਂ ਹੈਗਾ ਫਿਲਮ ਲਾਉਣ ਨੂੰ।
ਹਾਂ, ਛੋਟਾ ਹੈ, ਛੋਟਾ ਹੈ, ਮਾੜਾ ਮੋਟਾ ਸੋਚ ਲਿਆ ਕਰ।
ਹਾਂ ਸੱਚ, ਛੋਟਾ, ਹਾਂ ਹਾਂ ਛੋਟਾ।
ਹਾਂ, ਤੇਰੀ ਤੋਂ ਨਾ ਬੁੱਧੀ ਭ੍ਰਸ਼ਟ ਹੋ ਰਹੀ ਹੈ।
ਕੀ ਕਰਾਂ, ਮੇਰੀ ਤਾਂ ਇਹਨੇ ਮੱਤ ਮਾਰੀ ਪਈ ਆ, ਕਦੇ ਉੱਧਰ ਵੜ ਜਾਂਦਾ, ਕਦੇ ਉੱਧਰ ਵੜ ਜਾਂਦਾ।
ਹਾਂ,
ਆ ਦਿਨੇ ਹੀ ਦੇਖ ਲਓ, ਐਡੇ ਐਡੇ ਦਸਤਾਨੇ ਚਾੜੀ ਫਿਰਦਾ।
ਕਿਉਂ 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 ਝੂਠ ਮਾਰੇ, ਕਿਉਂ ਝੂਠ ਮਾਰੇ? ਤੇਰੀ ਤੋਂ ਆਦਤ ਬਣ ਗਈ ਹੈ ਨਾ ਸਰਦਨੇ, ਇਹ ਆਦਤ ਰਹਿਣੀ ਤੇਰੀ ਝੂਠ ਬੋਲਣ ਵਾਲੀ ਏ।
ਓਹੋ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਵਿਆਹ ਕੇ ਲਿਆਂਦਾ ਹੋਇਆ, ਤੁਸੀਂ ਤਾਂ ਮੇਰੇ ਪਿੱਛੇ ਪਈ ਜਾਂਦੇ ਹੋ।
ਹਾਂ ਨਾ, ਗਲਤ, ਵਿਆਹ ਕੇ ਥੋੜੀ ਲਿਆਉਂ ਤੂੰ ਮੇਰੇ ਮੱਥਾ ਮਰਦੀ। ਮੈਂ ਕਾਲੇ ਤੇਰੇ ਵਰਗੇ ਨਾ ਕਾਨੂੰਨ।
ਹਾਏ ਓ ਰੱਬਾ,
ਜਾ ਭੱਗ ਜਾ, ਜਾ ਭੱਗ ਜਾ ਵੀ ਮੇਰੇ ਮੱਥੇ ਮੁੱਕੀ ਮਾਰੋ, ਭੱਗ ਜਾ।
ਮੈਂ ਤਾਂ ਚਲੀ ਜਾਂਦੀ ਆ। ਹਾਏ ਵੇ।
ਕਲੇ ਮੱਥੇ ਲੱਗੇ ਆ ਕੇ, ਪਤਾ ਨਹੀਂ ਕਦੋਂ ਉਹ ਲੱਗ ਗਏ ਕਿ ਆਹ ਲੱਗ ਗਈ। ਖਤਮ ਹੈ ਕਹਾਣੀ ਹੈ। ਛੋਟੀ ਭਰਜਾਈ ਠੀਕ ਹੈ। ਹਾਂ, ਮੈਂ ਕਰਾਂ ਗੱਲ ਜਾ ਕੇ।
ਤੂੰ ਕਿੱਧਰੋਂ ਆਉਂਦੀ ਸੀ ਬੋਲਦੀ ਹੋਈ ਭੈਣੇ? ਮੈਨੂੰ ਤਾਂ ਐਂ ਸੀ ਮੈਂ ਹੀ ਦੁਖੀ ਹਾਂ ਇਕੱਲੀ।
ਲੈ, ਕਹਿੰਦੇ ਹੁੰਦੇ ਆ ਕੋਈ ਦੱਸ ਦਿੰਦਾ, ਕੋਈ ਦਿਲ 'ਚ ਰੱਖ ਲੈਂਦਾ। ਤੈਨੂੰ ਕੀ ਪਤਾ ਮੈਂ ਬਥੇਰੀ ਦੁਖੀ ਆ।
ਨਾ ਜਦ ਤੁਹਾਨੂੰ ਪਤਾ ਸੀ ਕਿ ਆਹ ਤੁਹਾਡਾ ਦਿਓਰ ਤੇ ਆ ਐਡਾ ਭੈੜਾ, ਨਾ ਮੈਨੂੰ ਵੀ ਉਹਨੂੰ ਤੁਹਾਨੂੰ ਕੀ ਹੋ ਗਿਆ ਸੀ? ਨਹੀਂ ਮੈਨੂੰ ਕੰਨ 'ਚ ਹੀ ਦੱਸ ਦਿੰਦੀ, ਮੈਨੂੰ ਜਵਾਬ ਦੇ ਦਿੰਦੀ।
ਨੀ ਭੈਣੇ, ਉਦੋਂ ਤਾਂ ਬਾਪੂ ਹੁਣਾਂ ਨੇ ਨਾ ਖਹਿੜਾ ਨਹੀਂ ਛੱਡਿਆ, ਕਹਿੰਦੇ ਸੀ ਨਾ ਤੁਸੀਂ ਆਪਦੇ ਬਰਾਬਰ ਕਰ ਦੋ ਇਹਨੂੰ, ਤੁਹਾਡਾ ਤਾਂ ਵਿਆਹ ਹੋ ਗਿਆ, ਇਹਦਾ ਵੀ ਵਿਆਹ ਹੋ ਜਾਵੇ, ਤੁਸੀਂ ਇਹਨੂੰ ਦੇਖ ਕੇ ਨਹੀਂ ਜਰਦੇ, ਤੁਸੀਂ ਤਾਂ ਇਹਦੀ ਜ਼ਮੀਨ ਤੇ ਅੱਖ ਰੱਖੀ ਹੋਈ ਆ, ਐਂ ਬੋਲਦੇ ਸੀ ਸਾਨੂੰ।
ਨਾ ਤੂੰ ਮੈਨੂੰ ਹੀ ਦੱਸ ਦਿੰਦੀ, ਹੋਰ ਜੁੜ ਜਾਂਦਾ ਇਹਨੂੰ ਕੋਈ ਨਸ਼ੇੜੀ ਨੂੰ ਰਿਸ਼ਤਾ, ਮੇਰੀ ਤਾਂ ਨਾ ਜ਼ਿੰਦਗੀ ਖਰਾਬ ਹੁੰਦੀ।
ਤੇਰੀ ਜ਼ਿੰਦਗੀ ਖਰਾਬ ਹੋ ਗਈ, ਉਦੋਂ ਵੱਧ ਮੇਰੀ ਹੋ ਗਈ। ਤੇਰਾ ਤਾਂ ਚੱਲ ਊਂ ਮਾੜਾ ਮੋਟਾ ਐਂ ਨਸ਼ੇੜੀ ਆ, ਚੱਲ ਖਾ ਪੀ ਲੈਂਦਾ ਆ, ਸਾਡਾ ਤਾਂ ਕੁਛ ਖਾਂਦਾ ਵੀ ਨਹੀਂ, ਉਹ ਤਾਂ ਬਿਨਾਂ ਖਾਧੇ ਤੋਂ ਹੀ ਐਂ ਬੋਲਦਾ ਰਹਿੰਦਾ ਮੈਨੂੰ।
ਇਹ ਤਾਂ ਨਾ ਦੋਨੇ ਭਾਈ ਇੱਕੋ ਜਿਹੇ ਨੇਗੇ, ਆ ਊਂ ਸਮਾਨ ਵੇਚੀ ਜਾਂਦਾ ਗਾ, ਉਹ ਊਂ ਇਹੋ ਜਿਹਾ ਆ, ਉੱਤੋਂ ਆਪਣੇ ਸੱਸ ਸਹੁਰਾ, ਉਹ ਤਾਂ ਵਾਹਿਗੁਰੂ ਰੱਬ ਦਾ ਨਾਂ ਹੀ ਨੇਗੇ।
ਨੀ ਭੈਣੇ, ਕੀ ਕਰਾਂ, ਮਾਂ ਨੇ ਤਾਂ ਨਾ ਦੋਨੇ ਜੰਮੇ ਦੋਨੇ ਨਿਕੰਮੇ, ਇੱਕ ਅੱਧਾ ਹੀ ਜੰਮ ਲੈਂਦੀ, ਚੱਜ ਦਾ ਤਾਂ ਹੁੰਦਾ। ਹੁਣ ਆ ਸਾਡੇ ਵਾਲਾ ਗਾ ਦੇਖ ਲੈ, ਨੀ ਮੇਰੀਆਂ ਭੈਣਾਂ ਨੇ ਆਪਦੇ ਘਰ ਵਾਲਿਆਂ ਨਾਲ ਜਾਂਦੀਆਂ ਨੇ, ਆਉਂਦੀਆਂ ਨੇ, ਇੰਨੇ ਦੁੱਖ ਸੁੱਖ ਕਰਦੀਆਂ ਨੇ। ਇਹਨੇ ਤਾਂ ਕੁੱਤਿਆਂ ਦੇ ਨੇ ਕਦੇ ਨਾਲ ਮੇਰੇ ਨਾਲ ਬੈਠ ਕੇ ਨਾ ਕਦੇ ਹਾਂ 'ਚ ਹਾਂ ਮਿਲਾਈ ਆ, ਨਾ ਇਹਨੇ ਮੇਰੇ ਨਾਲ ਕਦੇ ਦੁੱਖ ਸੁੱਖ ਕੀਤਾ ਗਾ, ਦੇਖ ਲੈ।
ਆ ਮੇਰੇ ਵਾਲੇ ਨੇ ਤਾਂ ਪਿੰਡ 'ਚ ਹੀ ਬਦਨਾਮੀ ਕਰਾ ਰੱਖੀ ਆ। ਲੈ ਹੁਣ ਪਤਾ ਨੀ ਕਿਹਦਾ ਸਟਾਰਟਰ ਲਾ ਕੇ ਵੇਚਿਆ ਆ, ਹੁਣ ਘਰੋਂ ਸਮਾਨ ਚੱਕ ਚੱਕ ਵੇਚੀ ਜਾਂਦਾ ਗਾ। ਮੇਰਾ ਤਾਂ ਨਾ ਇਹ ਗੇਟਾਂ 'ਚ ਖੜਨਾ ਵੀ ਦੁੱਭਰ ਹੋਇਆ ਪਿਆ, ਜਨਾਨੀਆਂ ਆ ਪੁੱਛਦੀਆਂ ਨੇ।
ਨੀ ਇਹਦੀ ਕੀ ਦੱਸਾਂ, ਇਹ ਤਾਂ ਆਪਦੇ ਆ ਗਿੱਜੇ ਜਿਹੇ ਚ ਵੀ ਕੌਲੀਆਂ ਚਮਚੇ ਪਾਈ ਫਿਰਦਾ ਰਹਿੰਦਾ ਸੀ। ਹਾਂ, ਮੈਂ ਤਾਂ ਭੈਣੇ ਦੱਸਦੀ ਨੀ ਹੈਗੀ ਵੀ ਫੇਰ ਮਾਂ ਮੇਰਾ ਪੁੱਤ ਪਟਾਕਾ ਕਰਦੀ ਹੈਗੀ, ਫੇਰ ਕਹੂਗੀ ਮੇਰੇ ਮੁੰਡੇ ਨੂੰ ਨਿੰਦਦੀ ਹੈਗੀ, ਨਾਲੇ ਮੈਨੂੰ ਕੀ ਲੋੜ ਆ ਗਈ ਭਾਈ। ਹਾਂ, ਬਾਕੀ ਤੂੰ ਦੇਖੀ ਹੋਈ ਜਾਨੀ ਹੈਗੀ।
ਉਹੀ ਗੱਲ ਆ ਭੈਣੇ, ਦੋਨਾਂ 'ਚ ਇੱਕ ਚੰਗਾ ਹੁੰਦਾ ਕੋਈ ਉਹਦੇ ਨਾਲ ਦੁੱਖ ਸੁੱਖ ਕਰ ਲੈਂਦੇ, ਇਹ ਤਾਂ ਦੋਨੇ ਇੱਕੋ ਜਿਹੇ ਨੇ, ਦੱਸ ਬੰਦਾ ਕੀ ਕਰੇ।
ਹੋਰ ਮੇਰੀ ਤਾਂ ਨਾ ਕਿਸਮਤ ਹੀ ਫੁੱਟ ਗਈ ਜਿੱਦਣ ਦੀ ਇਸ ਘਰ ਦੇ ਵਿੱਚ ਆ ਗਈ। ਅੱਗ ਲੱਗਣਾ ਸੋਚਿਆ ਸੀ ਚੱਲ ਮਾਂ ਪਿਓ ਨੇ ਫਰਜ਼ ਲਾਤਾ ਵੀ ਵਿਆਹ ਤਾਂ ਵਰਤਾ ਆਪਦੇ ਘਰੇ ਸੁਖੀ ਨੇ, ਕਿਸੇ ਨੂੰ ਕੀ ਦੱਸੀਏ ਵੀ ਅਸੀਂ ਇੰਨਾ ਭੁੱਜ ਭੁੱਜ ਕੇ ਇੱਥੇ ਜ਼ਿੰਦਗੀ ਕੱਢਦੇ ਆਂ।
ਮੈਨੂੰ ਤਾਂ ਆਪ ਲੋਕ ਕਹਿੰਦੇ ਸੀ ਕਿ ਸੱਸ ਸਹੁਰਾ ਚੰਗੇ ਨੇ, ਗਾਹਾਂ ਜਠਾਣੀ ਚੰਗੀ ਆ। ਚੱਲ ਉਹ ਤਾਂ ਠੀਕ ਆ, ਤੂੰ ਤਾਂ ਭੈਣੇ ਫੇਰ ਵੀ ਚੰਗੀ ਆ, ਆ ਗਾਹਾਂ ਜਿਹਦੇ ਨਾਲ ਜ਼ਿੰਦਗੀ ਕੱਢਣੀ ਆ ਉਹੀ ਇਹੋ ਜਿਹਾ ਟੱਕਰ ਗਿਆ, ਦੱਸ ਬੰਦਾ ਹੁਣ ਕਿੱਧਰ ਜਾਵੇ।
ਉਹੀ ਤਾਂ ਗੱਲ ਆ ਕਿ ਜਿਹਦੇ ਨਾਲ ਜ਼ਿੰਦਗੀ ਕੱਢਣੀ, ਜਦੋਂ ਉਹੀ ਨਹੀਂ ਚੱਜਦਾ, ਸੱਸ ਸਹੁਰੇ ਨੂੰ ਅਸੀਂ ਕੀ ਕਰਨਾਗਾ? ਉਹ ਕਿੰਨਾ ਕੁ ਟਾਈਮ ਨੇ ਭੈਣੇ, 2-4 ਸਾਲ ਉਹ ਨੇਗੇ, ਬਾਅਦ ਚ ਦੱਸ ਸਾਰੀ ਜ਼ਿੰਦਗੀ ਪਈ ਆ ਹਜੇ ਆਪਣੀ।
ਉਹੀ ਤਾਂ ਗੱਲ ਆ। ਮੈਂ ਤਾਂ ਇਹਨੂੰ ਥੋੜਾ ਟਾਈਮ ਹੀ ਦੇਖੂ, ਜੇ ਤਾਂ ਇਹ ਸੁਧਰ ਗਿਆ ਠੀਕ ਆ, ਨਹੀਂ ਮੈਂ ਤਾਂ ਉਹਦਾ ਪੇਕੇ ਵਗ ਜਾਣਾਗਾ, ਕਿਹੜਾ ਇਹਦੇ ਨਾਲ ਟੱਕਰਾਂ ਮਾਰੇ।
ਨਾ ਸ਼ੈਰੀ, ਆਏ ਨਾ ਕਹਿ ਭੈਣੇ, ਹੁਣ ਤਾਂ ਮੈਂ ਤੇਰੇ ਸਹਾਰੇ ਫਿਰ ਵੀ ਇੱਥੇ ਆਪਦੇ ਦਿਨ ਕੱਟੀ ਕਰੀ ਜਾਨੀ ਆ, ਪਰ ਫਿਰ ਮੈਂ ਤਾਂ ਜਮਾਂ ਹੀ ਇਕੱਲੀ ਰਹਿ ਜਾਊਂਗੀ। ਚੱਲ ਕੋਈ ਨਾ, ਆਪਾਂ ਦੋਨੇ ਦਰਾਣੀ ਜਠਾਣੀ ਦੁੱਖ ਸੁੱਖ ਤਾਂ ਕਰ ਲੈਂਦੇ ਆ ਨਾ, ਇਹ ਤਾਂ ਜਿਹੇ ਜਿਹੇ ਹੈਗੇ ਆ ਹੈਗੇ ਆ।
ਦੁੱਖ ਸੁੱਖ ਤਾਂ ਕਰ ਲੈਨੇ ਆ, ਬਾਈ ਤਾਂ ਚੱਲ ਫੇਰ ਵੀ ਠੀਕ ਆ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਹੈਗਾ, ਚੱਲ ਬੋਲ ਲੈਂਦਾ ਸੁਭਾਅ ਅਗਲੇ ਦਾ, ਪਰ ਇਹਦਾ ਕੀ ਕਰਾਂ, ਨਸ਼ੇੜੀ ਜਦੋਂ ਨਸ਼ਾ ਕਰ ਲੈਂਦਾ ਉਦੋਂ ਕੁਛ ਹੋਰ, ਸੋਫੀ ਕੁਛ ਹੋਰ, ਮੈਨੂੰ ਤਾਂ ਇਹਦਾ ਸਮਝ ਹੀ ਨਹੀਂ ਆਉਂਦਾ ਹੈਗਾ।
ਨਹੀਂ ਜਦੋਂ ਨਸ਼ਾ ਕੀਤਾ ਹੁੰਦਾ ਉਦੋਂ ਤਾਂ ਬਥੇਰਾ ਮੈਂ ਕਹਿੰਦੀ ਹਾਂ ਗੱਲਾਂ ਦੇ ਪੁਲ ਬੰਨ ਦੂਗਾ, ਊਂ ਇਹਨੂੰ ਸੋਫੀ ਨੂੰ ਕੋਈ ਗੱਲ ਨਹੀਂ ਆਉੜਦੀ, ਦੇਖ ਲੈ।
ਉਹੀ ਤਾਂ ਗੱਲ ਆ, ਦੱਸ ਹੁਣ ਬੰਦਾ ਕੀ ਕਰੇ, ਇਹੋ ਜਿਹੇ ਨਾਲ ਤਾਂ ਨਾ ਬਾਹਰ ਜਾਣਾ ਵੀ ਦੁੱਭਰ ਹੋ ਜਾਂਦਾ ਹੈਗਾ।
ਸੱਚੀ ਗੱਲ ਆ, ਅਗਲਾ ਕਹਿ ਦਿੰਦਾ ਭੈਣੇ ਜਾਂ ਬਾਹ ਪਿਆ ਜਾਣੀ ਏ ਜਾਂ ਰਾਹ ਪਿਆ ਜਾਣੀ ਏ, ਹੈਂ ਦੂਜਿਆਂ ਦੀਆਂ ਤਾਂ ਗੱਲਾਂ ਹੀ ਨੇਗੀਆਂ ਆ, ਲੋਕ ਨੇ, ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਅਗਲੇ ਗੱਲਾਂ ਕਰਨਗੇ, ਅਗਲਾ ਕਹਿੰਦਾ ਵੀ ਉਹਨਾਂ ਦਾ ਮੁੰਡਾ ਨਸ਼ੇੜੀ, ਅਗਲੇ ਨੇ ਤਾਂ ਭਾਈ ਕਹਿਣਾ ਹੀ ਕਹਿਣਾਗਾ ਜਦੋਂ।
ਰੱਬ ਉਹੀ ਤਾਂ ਗੱਲ ਆ। ਉੱਤੋਂ ਆ ਮਾਂ ਇਹ ਕੁਛ ਕਹਿਣ ਨਹੀਂ ਦਿੰਦੀ ਹੈਗੀ ਕਿ ਮੇਰੇ ਪੁੱਤ ਨੂੰ ਕੁਛ ਕਹੋ ਨਾ।
ਲੈ ਨਹੀਂ ਅਗਲਾ ਵੀ ਕੋਈ ਕਹਿਣਾ ਹੁੰਦਾ, ਆਪਦਾ ਪੁੱਤ ਚਾਹੇ ਜਿੰਨਾ ਮਰਜ਼ੀ ਮਾੜਾ ਹੋਵੇ, ਕੋਈ ਨੀ ਮਾਂ ਕਹਿੰਦੀ ਹੁੰਦੀ ਵੀ ਮੇਰਾ ਪੁੱਤ ਮਾੜਾ ਆ। ਤੂੰ ਮਾੜੀ ਜਿਹੀ ਗਲਤੀ ਕਰਦੇ ਦੇਖੀ ਸਾਰੇ ਪਿੰਡ 'ਚ ਢੋਲ ਵੱਜਦਾ, ਜਦੀ ਕਹਿਣਗੇ ਸਾਡੀ ਨੂੰਹ ਆਏ, ਸਾਡੀ ਨੂੰਹ ਆਏ। ਬਗਾਨੀਆਂ ਨੂੰ ਤਾਂ ਅਗਲਾ ਕਹਿੰਦੇ ਹੁੰਦੇ ਚੱਬ ਕੇ ਗੱਲ ਕਰਦਾ, ਪਾੜਦੇ ਤਾਂ ਅਗਲੇ ਆਪਦੇ ਨੂੰ ਐਂ ਢੱਕ ਲੈਂਦੇ ਨੇਗੇ। ਹਾਂ
ਤੇਰੇ ਨਾਲ ਤਾਂ ਸੱਸ ਦੀ ਵਾਲੀ ਬਣਦੀ ਸੀ, ਹੁਣ ਕੀ ਹੋ ਗਿਆ, ਹੁਣ ਤੂੰ ਵੀ ਹਟ ਰਹੀ ਆ।
ਨਹੀਂ ਮੈਂ ਕੀ ਦੱਸਾਂ ਤੈਨੂੰ ਭੈਣੇ, ਜਿੰਨਾ ਚਿਰ ਮੈਂ ਉਹਦਾ ਮੂੰਹ ਮਦਾ ਕਰਦੀ ਸੀ ਉਹਨਾਂ ਚਿਰ ਤਾਂ ਚੰਗੀ ਸੀ, ਹੁਣ ਜਦੋਂ ਮੇਰਾ ਬੰਦਾ ਮੇਰੇ ਪੱਖ 'ਚ ਨਹੀਂ, ਉਹ ਨਹੀਂ ਮੇਰੀ ਗੱਲ ਸੁਣਦਾ, ਫਿਰ ਮੈਂ ਹੁਣ ਦੱਸ ਉਹਦੀਆਂ ਕਿੰਨੀਆਂ ਕੁ ਲਾਲਾਂ ਚੱਟੀ ਜਾਵਾਂ। ਹਾਂ
ਗੱਲ ਤਾਂ ਉਹੀ ਹੈਗੀ, ਜਦੋਂ ਇੰਨਾ ਗਣੇ ਬੰਦਾ ਦੁਖੀ ਆ ਕੀ ਉਹਨਾਂ ਦੀ ਸੇਵਾ ਕਰੇ, ਜਦੋਂ ਉਹ ਨਹੀਂ ਕਹਿੰਦੇ ਹੈਗੇ ਆਪਦੇ ਮੁੰਡਿਆਂ ਨੂੰ ਕੁਛ।
ਸੱਚੀ ਗੱਲ ਆ, ਮੇਰੇ ਤਾਂ ਕੋਈ ਜਿੱਦਣ ਦੀ ਮੈਂ ਆਈ ਆ ਨਾ ਇਸ ਘਰ ਦੇ ਵਿੱਚ ਮੇਰਾ ਕੋਈ ਚਾਅ ਪੂਰਾ ਨਹੀਂ ਹੋਇਆ, ਨਾ ਕਹਿੰਦੇ ਹੁੰਦੇ ਆ ਕਿਤੇ ਰੱਜ ਕੇ ਖਾਧਾਗਾ, ਨਾ ਚੰਗਾ ਪਹਿਨਿਆ।
ਨਹੀਂ ਤੈਨੂੰ ਤਾਂ ਹੀ ਤਾਂ ਪਿੱਟਦੀ ਆ, ਮੇਰੇ ਕੰਨ 'ਚ ਹੀ ਫੂਕ ਮਾਰ ਦਿੰਦੀ, ਮੈਂ ਕਾਹਨੂੰ ਇੱਥੇ ਆਉਂਦੀ ਕੰਜਰਖਾਨੇ 'ਚ।
ਨਹੀਂ ਮੈਨੂੰ ਕੀ ਪਤਾ ਸੀਗਾ ਵੀ ਇਹ ਇਹੋ ਜਿਹੇ ਆਉਣ, ਕਹਿੰਦੇ ਹੁੰਦੇ ਆ ਆਪਣਾ ਮੂਹਰਾ ਕਿਹਨੇ ਦੇਖਿਆਗਾ, ਆਪਾਂ ਤਾਂ ਚੰਗਾ ਦੇਖ ਕੇ ਹੀ ਆਈਆਂ ਸੀ, ਹੁਣ ਅੱਗੇ ਆਪਣੀ ਕਿਸਮਤ, ਬਾਕੀ ਕਹਿੰਦੇ ਹੁੰਦੇ ਆ ਮੱਥੇ ਦੀਆਂ ਲਿਖੀਆਂ ਨੇ, ਇਹ ਉੱਗੜਦੀਆਂ ਨੇਗੀਆਂ।
ਪਤਾ ਨਹੀਂ ਹੋਰ ਕਿੰਨਾ ਕੁ ਟਾਈਮ ਆਹੀ ਕੁਛ ਚੱਲੂਗਾ।
ਚੱਲ ਕੋਈ ਨਾ, ਤੂੰ ਐਂ ਕਰ, ਤੂੰ ਇੱਥੇ ਮਾੜਾ ਮੋਟਾ ਆਰਾਮ ਰੂਮ ਕਰ ਲੈ, ਚੱਲ ਕੋਈ ਨਾ, ਜਾਨੂੰ ਮੈਂ ਚਾਹ ਪਾਣੀ ਬਣਾ ਲੈਣੀ ਆ, ਜਾਨੂੰ ਬੁੜੀ ਨੇ ਬਾਜਾਂ ਮਾਰ ਮਾਰ ਕੇ ਮੇਰਾ ਸਿਰ ਖਾ ਲੈਣਾਗਾ।
ਬਣਾ ਲਾ ਭੈਣੇ ਚਾਹ ਦੋ ਘੁੱਟਾਂ, ਮੇਰਾ ਤਾਂ ਆਪ ਸਿਰ ਵਾਲਾ ਦੁਖੀ ਜਾਂਦਾ।
ਹਾਂ ਮੈਂ ਤਾਂ ਜੇ ਦੋ ਘੜੀ ਤੇਰੇ ਕੋਲੇ ਆ ਜਾਂਦੀ ਆ ਨਾ, ਜਦੀ ਕਹਿ ਦਿੰਦੀ ਆ, ਕਹਿੰਦੀ ਆ ਲੈ ਇਹ ਤਾਂ ਦੋਨੇ ਸਿਰ ਨਾਲ ਸਿਰ ਜੋੜੀ ਬੈਠੀਆਂ ਹੁੰਦੀਆਂ ਨੇ, ਫਿਰ ਉਹਨੂੰ ਦੱਸ ਸਾਡੇ ਵਾਲੇ ਨੂੰ ਦੱਸ ਦਿੰਦੀ ਆ, ਉਹ ਬੋਲਦਾ।
ਹੋਰ ਚੱਲ ਭੈਣੇ ਤੂੰ ਚਾਹ ਬਣਾ ਲਈ ਚੰਗਾ, ਮੇਰੀ ਵੀ ਆ ਗਈ ਮੈਂ, ਮੇਰਾ ਤਾਂ ਸਿਰ ਦੁਖੀ ਜਾਂਦਾ।
ਹਾਂ ਨਾਲ ਤੈਨੂੰ ਪਤਾ ਵੀ ਉਹ ਤਾਂ ਉਹੀ ਬੁੜੀ ਇੰਨੀ 13 ਤਾਲੀ ਹੈਗੀ, ਉਹੀ ਪੈਰ ਲੱਗਣ ਦਿੰਦੀ।
ਹੂੰ
ਚੱਲ ਠੀਕ ਆ, ਹੈ ਚੰਗਾ।
ਚੰਗਾ।
ਇਹ ਚ ਵੀ ਪਵਾ ਕੇ ਲਿਆਵਾਂ ਹਵਾ। ਮੇਰੇ ਸਾਲੇ ਦੇਖਦੇ ਨਹੀਂ, ਕਰਦੇ ਨਹੀਂ ਹੈਗੇ। ਆਹ ਟਾਇਰ ਜਾਂ ਕਿਹਨੇ ਕੱਢ ਕੇ ਡੇਗਤਾ ਬਾਹਰ ਹੈਂ? ਇਹ ਤਾਂ ਮੈਂ ਉੱਥੇ ਕਰਿਆ ਇਹਦੀ ਅੰਦਰ। ਕੰਜਰ ਦਾ ਕਿਤੇ ਉਹ ਤਾਂ ਨਹੀਂ ਚੱਕੀ ਫਿਰਦਾ ਸੀ।
ਜਿੰਨਾ ਮਰਜ਼ੀ ਸਮਾਨ ਸਾਂਭ ਸਾਂਭ ਕੇ ਰੱਖ ਲਓ ਬਾਪੂ, ਵੇਚਣ ਵਾਲੇ ਨੇ ਤਾਂ ਇੱਥੋਂ ਕੱਢ ਕੇ ਵੀ ਵੇਚ ਆਉਣਾ।
ਕੀ ਗੱਲ ਹੋ ਗਈ ਭਾਈ?
ਆ ਤੜਕੇ ਫਰੋਲਣ ਲੱਗ ਰਿਹਾ ਸੀ ਵੀ ਕੁਝ ਵੇਚਣ ਨੂੰ ਮਿਲ ਜੇ, ਜਦ ਕੁਝ ਹੋਰ ਨਹੀਂ ਮਿਲਿਆ ਤਾਂ ਟਾਇਰ ਚੱਕੀ ਜਾਂਦਾ ਸੀ। ਮਸਾਂ ਛਡਾ ਕੇ ਧਰਾਇਆ ਉਹ ਤੋਂ ਵੀ ਭਾਈ ਹੁਣ ਘਰ ਦਾ ਸਮਾਨ ਥੋੜੀ ਵੇਚੇਗਾ ਤੂੰ।
ਅੱਛਾ ਭਾਈ, ਉਹ ਇਹ ਤਾਂ ਮੈਂ ਤਾਂ ਮਸਾਂ ਸਾਂਭ ਸਾਂਭ ਰੱਖ ਰੱਖਿਆ। ਮੈਂ ਤਾਂ ਸਾਈਕਲ ਪੂਰਾ ਨੂੰ ਆਇਆ, ਮੈਂ ਕਿਹਾ ਚੱਲ ਸਾਈਕਲ 'ਚ ਹਵਾ ਪਵਾ ਕੇ ਲਿਆਉਣਾ।
ਉਹੀ ਤਾਂ ਗੱਲ ਕਹੀ ਜਾਂਦੇ ਬਾਪੂ ਜੀ ਤੁਹਾਨੂੰ ਮੈਂ ਕਿ ਤੁਸੀਂ ਸਮਝਾ ਨਹੀਂ ਸਕਦੇ ਹੈਗੇ ਇਹਨੂੰ। ਮੈਂ ਕਿੰਨਾ ਕੁ ਮੱਥਾ ਮਾਰੀ ਜਾਵਾਂ, ਮੇਰੀ ਕਿੰਨੀ ਕੁ ਸੁਣਦਾ ਇਹ।
ਉਹ ਭਾਈ ਹੁਣ ਮੈਂ ਵੀ ਕਿੰਨਾ ਕੁ ਚਿਰ ਮੱਥਾ ਮਾਰੀ ਜਾਊਂਗਾ, ਜਿਹੇ ਜਿਹੇ ਇਹ ਨੇ ਇਹੋ ਜਿਹੀ ਇਹਨਾਂ ਦੀ ਮਾਂ ਹੈ। ਹੈਂ, ਮੈਂ ਤਾਂ ਭਾਈ ਇਹਨਾਂ ਨੂੰ ਸਮਝਾ ਸਮਝਾ ਥੱਕ ਗਿਆ, ਨਾ ਉਹ ਸਮਝਦੀ ਹੈ ਨਾ ਇਹ ਸਮਝਦੇ ਨੇ।
ਮੰਮੀ ਦੀ ਗੱਲ ਤਾਂ ਤੁਸੀਂ ਕਰੋ ਹੀ ਨਾ ਬਾਪੂ ਜੀ, ਉਹ ਤਾਂ ਇਹਨੂੰ ਇੰਨੀ ਸ਼ਹਿ ਦਿੰਦੇ ਨੇ ਨਾ, ਜੇ ਉਹ ਇਹਨੂੰ ਝਿੜਕ ਕੇ ਰੱਖਦੇ ਹੋਣ ਫਿਰ ਇੱਥੋਂ ਤੱਕ ਗੱਲਾਂ ਹੀ ਕਾਹਤੋਂ ਹੋਣ।
ਉਹ ਭਾਈ ਹੁਣ ਮੈਂ ਵੀ ਕੀ ਕਰ ਸਕਦਾ, ਵਿਆਹ ਤੇ ਥਿਆ ਤੇ ਭਾਈ ਤੁਸੀਂ ਘਰ ਬਾਰ ਦੇ ਹੋਗੇ, ਹੁਣ ਤੁਸੀਂ ਜਾਣੋ ਤੁਹਾਡਾ ਕੰਮ ਜਾਣੇ।
ਉਹੀ ਤਾਂ ਕਹੀ ਜਾਂਦੀ ਆ ਬਾਪੂ ਮੈਂ, ਅਸੀਂ ਦੋਨਾਂ ਦੀ ਜ਼ਿੰਦਗੀ ਖਰਾਬ ਕਰਤੀ, ਨਾ ਉਹ ਚੱਜਦਾ ਨਾ ਇਹ ਚੱਜਦਾ।
ਮੈਨੂੰ ਤਾਂ ਆਪ ਭਾਈ ਮੈਂ ਤਾਂ ਢਿੱਲਾ ਹੋ ਰਿਹਾ, ਮੈਂ ਤਾਂ ਦਵਾਈ ਲੈਣ ਜਾਂਦਾ ਸੀ, ਮੈਂ ਕਿਹਾ ਨਾਲੇ ਹਵਾ ਪਵਾ ਲਿਆਉਂਗਾ। ਨਾ ਕੀ।
ਹਾਂ ਬਾਪੂ ਜੀ, ਬਸ ਆਪਦਾ ਹੀ ਦੇਖੀ ਜਾਇਓ। ਉਧਰੋਂ ਉਹ ਨਸ਼ੇੜੀ ਸਮਾਨ ਚੱਕ ਚੱਕ ਵੇਚੀ ਜਾਂਦਾ, ਉਹ ਵੱਡਾ ਉਹਨੂੰ ਤਾਂ ਹੈ ਹੀ ਨਹੀਂ ਕਿਸੇ ਦਾ, ਉਹ ਤਾਂ ਆਪਦੀ ਧੁਨ ਚ ਹੀ ਰਹਿੰਦਾਗਾ, ਦੀਦੀ ਨਾਲ ਲੜ ਲਿਆ ਜਾਂ ਊਂ ਘਰੇ ਕਲੇਸ਼ ਪਾ ਲਿਆ।
ਉਹ ਚੱਲ ਹੁਣ ਭਾਈ ਮੈਂ ਵੀ ਕੀ ਕਰ ਸਕਦਾ ਹੁਣ। ਕਹਿੰਦੇ ਨਹੀਂ ਹੁੰਦੇ, ਕਹਿੰਦੇ ਜਦ ਪੁੱਤ ਦੀ ਜੁੱਤੀ ਨਾ ਪਿਓ ਦੇ ਪੈਰ 'ਚ ਪੈਣ ਲੱਗ ਜੇ, ਕਹਿੰਦੇ ਇੱਕ ਜਿਹੇ ਹੋ ਜਾਂਦੇ ਨੇ। ਮੈਂ ਤਾਂ ਹੁਣ ਉਹਨਾਂ ਨੂੰ ਕਹਿ ਵੀ ਨਹੀਂ ਸਕਦਾ।
ਇਹ ਤਾਂ ਠੀਕ ਹੈ, ਪਰ ਸਾਡੀ ਜ਼ਿੰਦਗੀ ਤਾਂ ਦੋਨਾਂ ਦੀ ਖਰਾਬ ਕਰਤੀ ਨਾ ਤੁਸੀਂ। ਨਾ ਤਾਂ ਮੰਮੀ ਕੁਝ ਕਹਿੰਦੇ ਨੇ ਨਾ ਤੁਸੀਂ ਕੁਝ ਕਹਿੰਦੇ ਹੋ।
ਭਾਈ
ਜੇ ਕੱਲ ਨੂੰ ਅਸੀਂ ਆਪਦੇ ਪੇਕੇ ਗੱਲ ਕਰ ਲਈ, ਫਿਰ ਤੁਸੀਂ ਕਹੋਗੇ ਘਰ ਦੀਆਂ ਗੱਲਾਂ ਆਪਦੇ ਪੇਕੇ ਦੱਸਦੀਆਂ ਨੇ।
ਉਹ ਭਾਈ ਮੇਰੀ ਗੱਲ ਸੁਣ, ਮੈਂ ਤਾਂ ਇੱਕੋ ਹੀ ਮਸਲਾ ਦੇਖਿਆ, ਤੂੰ ਮੇਰੇ ਸਾਲਿਆਂ ਨੂੰ ਗੋਡੇ ਥੱਲੇ ਲੈ ਲਿਆ ਕਰੋ। ਹੈਂ,
ਹਾਂ, ਸਾਡੇ ਤੋਂ ਹੱਥ ਧਰਾਉਂਦੇ ਨੇ। ਆ ਨਸ਼ੇੜੀ ਚ ਨਾ ਨਸ਼ਾ ਕਰਕੇ ਜ਼ੋਰ ਇੰਨਾ ਆ ਜਾਂਦਾਗਾ, ਇਹ ਤਾਂ ਮਿੰਟ 'ਚ ਹੀ ਕੁੱਟ ਜਾਂਦਾ ਸਾਨੂੰ।
ਫਿਰ ਤੁਹਾਡੇ ਤੋਂ ਬਣਦਾ ਨਹੀਂ ਕੁਛ, ਮੇਰੇ ਸਾਲੇ ਤੇ ਮਾਰਿਆ ਕਰੋ ਟੰਬਾ ਚੱਕ ਕੇ।
ਹਾਂ, ਇੱਥੇ ਲੋਕਾਂ ਨੂੰ ਜਲੂਸ ਦਿਖਾ ਲਈ ਬਾਪੂ ਜੀ, ਤੁਸੀਂ ਤਾਂ ਐਨ ਝੁੱਗਾ ਚੱਕਦਾ ਕਿ ਬਈ ਮੇਰੇ ਤੋਂ ਤਾਂ ਕੁਝ ਹੁੰਦਾ ਨਹੀਂ।
ਉਹ ਜਲੂਸ ਬਈ ਜਲੂਸ ਨੂੰ ਕੀ ਹੈ? ਹੈਂ, ਜਲੂਸ ਦੀ ਕੀ ਹੈ? ਘਰਾਂ 'ਚ ਹੁੰਦੀਆਂ ਨੇ ਲੜਾਈਆਂ, ਅਗਲੇ ਨੂੰ ਕਹਦੇ ਵੀ ਲੜਾਈ ਪੜਾਈ ਹੋ ਗਈ ਵੀ ਸਾਡੇ ਦੋਏ ਜੀਆਂ 'ਚ।
ਕੋਈ ਨਾ ਬਾਪੂ ਜੀ, ਜੇ ਇਹ ਗੱਲ ਆ ਤਾਂ ਹੁਣ ਇਹਦੇ ਨਾਲ ਮੈਂ ਆਪੇ ਨਿਬੜ ਲੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ, ਮੇਰੇ ਕਨੀ ਤੈਨੂੰ ਛੁੱਟੀ ਆ। ਮੇਰੇ ਸਾਲੇ ਨੂੰ ਗੋਡਿਆਂ ਥੱਲੇ ਦੇ ਲਿਆ ਕਰ, ਚੰਗੇ ਲਾਇਆ ਕਰ ਟੰਬੇ। ਮੈਂ ਤਾਂ ਦਵਾਈ ਲਿਆਵਾਂ ਯਾਰ। ਉਹ ਦੇਖੀ ਤੂੰ ਕਿੱਧਰੋਂ ਆ ਗਿਆ ਹੁਣ? ਹਾਂ, ਮੈਂ ਤਾਂ ਠੀਕ ਆ।
ਕਿਵੇਂ? ਬਾਤ ਗਿਆ ਮੇਰੀ ਬੀਬੀ ਕੋ।
ਕਿਉਂ ਬੇਬੇ ਤੂੰ ਤੇਰੀ ਤੋਂ ਕੀ ਬਚਣਾ ਮੈਂ ਹੈ?
ਉਹ ਮੇਰੀ ਤਾਈ ਡਿੱਕਣ ਲੱਗ ਰਹੀ ਉਹਨੂੰ ਖੇਤ ਨੂੰ।
ਕਿਹੜੀ ਤਾਈ?
ਜਿਹੜੀ ਉਹ ਮੂਲੀਆਂ ਦੇ ਤਾ ਜਿਹੜੀ ਨੂੰ।
ਉਹ ਕੰਜਰ ਦੇ, ਤੁਸੀਂ ਤਾਂ ਨਾ ਸਾਰੇ ਟੱਬਰ ਨੇ ਇੱਕੇ ਗੱਲ ਫੜ ਲਈ, ਮੂਲੀਆਂ ਦੇ ਰਿਹਾ ਸੀ, ਮੂਲੀਆਂ ਦੇ ਰਿਹਾ ਸੀ।
ਹਾਂ ਹਾਂ ਹਾਂ, ਮੈਂ ਹੀ ਲੈ ਗਿਆ ਤੈਨੂੰ ਬਚਾ ਕੇ ਅੱਠੇ ਤੇ, ਤੇ ਤੇਰੇ ਮੋਢੇ ਕੁੱਟਦੇ ਹੋ।
ਉਹ ਪੁੱਤ ਤੈਨੂੰ ਤਾਂ ਪਤਾ ਯਾਰ ਮੈਂ ਇਹੋ ਜਿਹਾ ਹੈਗਾ ਹੈ।
ਹਾਂ, ਤਾਂ ਉਹ ਬੜਾ ਹਣੀ ਉਹ ਮੈਂ ਕੀ ਕਿਹਾ ਕਰੇ, ਉਹ ਕੀ ਕਿਹਾ ਕਰੇ ਰੇ, ਮੇਰੇ ਤਾਂ ਦਿਮਾਗ ਵੀ ਨਹੀਂ ਆ ਰਿਹਾ ਹੈਗਾ।
ਦੇਖ
ਬੜਾ ਉਹ ਤਾਂ ਸੂਝਵਾਨ ਬੰਦਾ ਹੈ ਨਾ।
ਉਹ ਸੂਝਵਾਨ ਨੂੰ ਦੱਸ ਮੈਂ ਕਿਹੜਾ ਘਰੋਂ ਕੁਛ ਚੱਕ ਕੇ ਵੇਚਦਾ ਹੈ?
ਹਾਂ, ਕਿਉਂ ਕਿਉਂ 11 ਤੋਂ ਵੱਡ ਵੱਡ ਸਿੱਟਦਾ ਰਹੇ, ਚੱਕੀ ਮੈਂ ਆਟੇ ਪਿਆ ਪਿਆ ਤਾਂ ਦਿੰਦਾ ਰਹੇ, ਮੈਨੂੰ ਮੇਰੇ ਬੋਲਣ ਲਕੋ ਤੋਂ ਜਾਣ ਦੇ ਭਈਆ, ਜਾਣ ਦੇ ਜਾਣ ਦੇ ਜਾਣ ਦੇ।
ਉਹ ਚੱਲ ਚੰਗਾ ਚੱਲ।
ਹਾਂ, ਸ਼ਰਮ ਕਰ ਦੂੰ ਮੈਂ ਤੇਰੀ।
ਓਏ ਹੋਏ, ਉਹ ਮੈਂ ਕੀ ਕਰਾਂ ਓਏ, ਆ ਹੁਣ ਬਹੂ ਬੁੜਬੁੜ ਕਰਕੇ ਹਟੀ ਐ,
ਹਾਂ, ਆਈ ਨਾ ਕਾ ਕੰਮ ਹੈ ਤਾਂ ਇਹਨੇ ਕਿਉਂ ਸੁਣਿਆ ਕਰੇ।
ਮੈਂ ਕਿੱਧਰ ਜਾਵਾਂ ਦੱਸ, ਮੈਨੂੰ ਕਿਹੜੇ ਖੂਹ ਚ ਡੇਗੋਗੇ?
ਹਾਂ, ਉਹ ਖੇਤ ਵਿੱਚ ਵਗ ਜਾ ਕਰ, ਉੱਥੇ
ਉਹ ਖੇਤ 'ਚ ਤਾਂ ਹੁਣ ਜਾਣਾ ਹੀ ਹੈ, ਜੇ ਤੁਸੀਂ ਤਾਂ ਜਾਂਦੇ ਨਹੀਂ।
ਉਹਦਾ ਬੜਾਈ ਚੱਲਿਆ ਕਰ ਰਾ ਨਾਲੇ ਮੂਲੀਆਂ।
ਉਹ ਹਾਰੇ ਨੂੰ ਕੀ ਆ ਯਾਰ, ਜੇ ਕੋਈ ਗੁਆਂਢੀ ਲੈ ਕੇ ਮੰਗ ਕੇ ਲੈ ਗਿਆ, ਉਹਨੇ ਪਾਣੀ ਲਾ ਰੱਖਿਆ ਹੋਵੇ ਫੇਰ।
ਹਾਂ, ਅੱਛਾ ਤੇਰੀ ਤੇਰੀ ਹਾਂ ਮੈਂ ਮੰਗਣਾ ਠਰਕੀ ਕਿਸੇ ਤੋਂ ਠਰਕੀ ਠਰਕੀ ਸਿਰੇ ਦਾ ਠਰਕੀ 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 ਬੁੜਾ ਇਹ ਵੀ ਠਰਕੀ ਹੈ ਸਿਰੇ ਦਾ ਐਨ ਪੂਰਾ ਰੱਜ ਕੇ।
ਚੱਲ ਚੱਲ ਆਹੋ ਠਰਕੀ
ਆ ਗੱਲ ਤਾਂ ਸੁਣ ਮੇਰੀ, ਤੇ ਤੈਨੂੰ ਇੱਕ ਗੱਲ ਦੱਸੂ ਮੈਂ, ਤੈਨੂੰ ਅਵਾਰਡ ਦਵਾਓ ਹੈ,
ਫੇਰ ਆ ਗਿਆ ਦੇਖ। ਹੈਂ ਕਾਹਦਾ ਬਾੜ ਦਵਾਏਗਾ ਹੁਣ ਤੂੰ ਮੈਨੂੰ?
ਦਵਾਉ ਠਰਕੀ ਦਾ।
ਹੈਂ ਉਹ ਫਿਟੇ ਮੂੰਹ ਤੇਰਾ, ਸਾਲੇ ਨੂੰ ਸ਼ਰਮ ਨਹੀਂ ਆਉਂਦੀ ਹੈਗੀ, ਪਿਓ ਨਾਲ ਕਿੰਨੀਆਂ ਜਿਹੀਆਂ ਗੱਲਾਂ ਕਰਦੇ ਨੇ। ਹੈਂ ਐਂ ਤਾਂ ਕੀ ਕਹਿਣਾ, ਲੈ ਬਾਪੂ ਬੈਠ ਜਾ, ਦਵਾਈ ਅਸੀਂ ਲਿਆ ਕੇ ਦੇ ਦਿੰਦੇ ਆ। ਦਵਾਈ ਲੈਣ ਮੈਂ ਆਪ ਜਾਣਾ ਪੈ ਰਿਹਾ ਹੈ। ਚੋਦੀ ਭੈੜੀ ਲਾਦ।
ਯਾ ਘੜੀ ਕਾ ਬੈਠੇ ਬੇੜਾ
ਨਵੇਂ ਕੀ ਹੋ ਗਿਆ, ਰੋਂਦਾ ਹੋਣਾ, ਕਿਹੜਾ ਮਰ ਗਿਆ?
ਤੇਰਾ ਬਹਿ ਜੇ ਬੇੜਾ ਤੇਰਾ।
ਵੇ ਮੇਰਾ ਕਿਉਂ ਬੈਠੇ, ਤੇਰਾ ਬਹਿ ਜੇ ਬੇੜਾ, ਬਹਿ ਜੇ ਤੇਰੇ ਟੱਬਰ ਦਾ।
ਮੈਨੂੰ ਉਰੇ ਲੇਟ ਕਰਾਤਾ ਉਹ ਮੈਡਮ ਬੱਗੀ ਸੰਗਰੂਰ।
ਹਾਏ ਵਧੀਆ ਹੋਇਆ, ਮਜ਼ਾ ਹੀ ਆ ਗਿਆ ਮੈਨੂੰ ਤਾਂ। ਵਧੀਆ ਤੈਨੂੰ ਮਿਲੀਆਂ ਨੀ ਗੋਲੀਆਂ ਕੰਜਰ ਨੂੰ, ਵਧੀਆ ਹੋ ਗਿਆ।
ਗੋਲੀ ਨਹੀਂ ਮਿਲੀ ਮੈਨੂੰ।
ਅੱਜ ਤੜਫ ਦੂੰ, ਤੈਨੂੰ ਵੀ ਪਤਾ ਲੱਗੇ ਕਿ ਕਿਵੇਂ ਦਿਨ ਕੱਢੀ ਦੇ ਨੇ ਤੜਫ ਤੜਫ ਕੇ।
ਤੜਪ ਤੋਂ ਮੇਰੇ ਸਾਲੇ ਕੀ ਬਹੁਤ ਹੋ ਰਹੀ ਹੈ, ਹੱਥ ਵੀ ਨਹੀਂ ਕੰਮ ਕਰ ਰਹੇ।
ਵਧੀਆ ਨਾ ਫਿਰ ਹੱਥ ਕੰਮ ਕਰਨ ਨੂੰ, ਤੂੰ ਕਿਹੜਾ ਕੋਈ ਕੰਮ ਕਰ ਰਹੇ ਨੇ? ਮਰਦਾ ਬਾਪੂ ਵਿਚਾਰਾ ਖੇਤਾਂ 'ਚ ਜਾਂ ਮਰੂਗਾ ਉਹ ਵੱਡਾ, ਤੈਨੂੰ ਕੀ ਮਤਲਬ ਆ?
ਆਏ ਜ਼ਰੀ ਟੁੱਟੀ ਜੇ।
ਵਧੀਆ ਵਧੀਆ, ਮੈਨੂੰ ਤਾਂ ਨਾ ਤੈਨੂੰ ਦੇਖ ਦੇਖ ਕੇ ਇੰਨਾ ਨਾ ਚਾਅ ਚੜੀ ਜਾਂਦਾ ਵਿਆਹ ਜਿੰਨਾ ਚਾਅ, ਤੜਫ ਹੋਰ ਤੜਫ ਤੂੰ ਤਾਂ।
ਇਹ ਮੇਰੇ ਸਾਲੇ ਕੀ ਕਦੇ ਲੱਗ ਹੀ ਲਵੇ, ਜਿੱਦਣ ਨੂੰ ਕਦੇ ਭੁੱਕੀ ਬਾਕੀ ਗਈ ਤੇਰਾ ਨਾਂ ਬੂਤਾ ਗੂਟਾ ਫੇਰ ਕਹੀ।
ਹਾਂ ਹਾਂ, ਬੁੱਥਾ ਕੁੱਟਿਆ ਹੋ ਗਿਆ ਤੂੰ ਇੰਨੇ ਜੋਗਾ ਵੀ ਹੁਣ ਤੂੰ ਮੇਰੇ ਮਾਰੇਗਾ, ਥਾਣੇ ਝੁਕਾ ਦੂੰ ਸਾਰੇ ਟੱਬਰ ਨੂੰ।
ਦੇਖੂ ਦੇਖੂ ਬਾਪੂ ਵਾਲੀ ਜੇ ਚਮਚੇ ਦੋ ਚਮਚੇ ਮਿਲ ਗਏ ਫਿਰ ਦੇਖੀ।
ਹਾਂ ਹਾਂ ਹਾਂ, ਹੁਣ ਬਾਪੂ ਦੀ ਭੁੱਕੀ ਕੱਢ ਲੈ ਜਾ ਕੇ, ਫਿਰ ਉਹਦਾ ਕਲੇਸ਼ ਕਰਾ ਲਈ।
ਆਏ ਆਏ ਹੱਥ ਪੈਰ ਨਹੀਂ ਕੰਮ ਕਰਦੇ ਪੈਰ ਨੇ।
ਹਾਏ ਓਏ ਕਿੰਨਾ ਵਧੀਆ ਲੱਗਦਾ ਨਾ ਹੁਣ, ਲੱਗਦਾ ਪਤਾ, ਤਾਂ ਹੀ ਕਹਿੰਨੀ ਆ ਛੱਡ ਦੇ, ਕੀ ਪਤਾ ਕਦੋਂ ਦੇਣੀਆਂ ਬੰਦ ਕਰ ਦੇਣ ਗੋਲੀਆਂ ਇਹ ਤੈਨੂੰ।
ਆਏ ਤਾਂ ਮੇਰੇ ਸਾਲੇ ਕੀ ਰੱਬ ਨੂੰ ਕੀ ਜਵਾਬ ਦੇਂਗੀ ਵੀ ਕੇ ਖਾ ਖਾਈ ਹੈ?
ਕਿਉਂ, ਮੈਂ ਤਾਂ ਕੁਛ ਇਹੋ ਜਿਹਾ ਖਾਧਾ ਹੀ ਨਹੀਂ ਹੈਗਾ, ਮੈਂ ਤਾਂ ਵਧੀਆ ਸੁਖੀ ਸੁਖੀ ਜਾਊਂਗੀ।
ਹੈਂ? ਹਾਂ।
ਤੂੰ ਦੱਸ ਕੀ ਕਹੇਂਗਾ ਰੱਬ ਨੂੰ ਜਾ ਕੇ ਕਿ ਗੋਲੀਆਂ ਮੈਂ ਨਹੀਂ ਛੱਡੀਆਂ, ਭੁੱਕੀ ਮੈਂ ਨਹੀਂ ਛੱਡੀ, ਸਾਰੇ ਨਸ਼ੇ ਕਰਕੇ ਆਇਆ।
ਉਹ ਬਣੀ ਮੇਰੇ ਵਾਸਤੇ ਮੇਰੇ ਸਾਲੇ ਕੀ, ਫਿਰ ਉਹਨੂੰ ਕਹੇਗਾ ਕੌਣ ਜੇ ਨਾ ਗਈਆਂ।
ਦੁਨੀਆ ਨਾ ਬਥੇਰੀ ਖਾਂਦੀ ਆ, ਤੇਰੇ ਵਰਗੇ ਮਲੰਗ ਨਾ ਥਾਂ ਥਾਂ ਫਿਰਦੇ ਨੇ ਗੋਲੀਆਂ ਖਾਣ ਵਾਲੇ।
ਮਲੰਗੂ ਹੈ ਗੋਲੀਆਂ ਖਾਣ ਵਾਲੇ।
ਮਲੰਗ ਹੀ ਹੁੰਦੇ ਨੇ। ਕੰਮ ਧੰਦਾ ਤੂੰ ਕੋਈ ਕਰਦਾ ਨਹੀਂ, ਤੈਨੂੰ ਇਹ ਨਹੀਂ ਵੀ ਕਿ ਦੋ ਚਾਰ ਪੈਸੇ ਕਮਾ ਲਿਆਵਾਂ।
ਹਾਂ।
ਅਜੇ ਮੇਰੇ ਵਰਗੇ ਨੂੰ ਕੁਛ ਲੈਣਾ ਪੈ ਜੇ, ਲੋਕਾਂ ਦੇ ਹੱਥਾਂ ਕਨੀ ਝਾਕਣਾ ਪੈਂਦਾ।
ਕੋਈ ਨਹੀਂ, ਮੇਰਾ ਸਾਲੇ ਕੀ ਉਦੋਂ ਦੇਖेंगे ਜਿੱਦੇ ਬੀਜੇ ਮਾਲੀਏ ਜੋ ਠੱਗੀ ਲਾ ਕੇ ਇੰਡੀਆ ਨਾਲ ਭਾਜ ਗਿਆ।
ਤੂੰ ਭੱਜੇਗਾ? ਇੰਨੇ ਜੋਗਾ ਹੈਗਾ ਤੂੰ?
ਹਾਂ ਹਾਂ, ਕਰਾ ਕੇ ਲਾਉਣਾ।
ਹਾਂ ਆ ਤੂੰ ਤਾਂ ਆਹੀ ਮਾੜੀ ਮੋਟੀ ਚੋਰੀਆਂ ਠੱਗੀਆਂ ਕਰਨ ਜੋਗਾ ਵੱਡਾ ਤੂੰ।
ਤੇਰੇ ਪੇ ਕਰਾਉਂਗਾ ਲਾਉਣਾ।
ਹਾਂ, ਮੇਰੇ ਤੇ ਲਾਉਣਾ ਵੇ, ਬੱਸ ਕਰ ਜਾ, ਆਹੀ ਲੱਛਣੇ ਕਰੇਗਾ ਤੂੰ, ਵਗ ਜਾ ਅੰਦਰ।
ਹਾਂ ਹਾਂ, ਤੇਰੇ ਵੀ ਨਹੀਂ ਦੇ ਤੇ ਤੇਰੇ ਕਿਹੜਾ ਕੋਈ ਦੇਖਦਾ 10 ਰੁਪਏ ਉਰੇ ਤੋਂ ਆ।
ਵਧੀਆ, ਪਰ ਤੈਨੂੰ ਮਿਲੀਆਂ ਨੀ ਨਾ ਗੋਲੀਆਂ, ਚੰਗਾ ਹੋਇਆ ਤੇਰੇ ਨਾਲ। ਹਾਂ।
ਹੋ ਮੈਂ ਦੋ ਟਰਮਾਂ ਡੋਲ ਕੇ ਪੱਤੇ ਤੁਰੇ।
ਮੈਂ ਕਿੱਧਰ ਕਿੱਧਰ ਤੂੰ ਕਿੱਧਰ ਫਿਰਿਆ?
ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ ਤੋਂ ਠੀਕ ਆ, ਕੀ ਹੋ ਰਿਹਾ ਤੈਨੂੰ?
ਯਾ ਬਿਨਾਂ ਬਣੋਈਏ ਨੂੰ ਹਵਾ ਤੇ ਕਿਉਂ ਲਈ ਫਿਰੇ, ਟਾਇਰ ਪਾਟ ਜਾਏਗਾ।
ਉਹ ਟਾਇਰ ਤੋਂ ਪਾੜ ਜਾਏਗਾ, ਮੈਂ ਤਾਂ ਹਵਾ ਭਰਾਣੇ ਜਾ ਰਿਹਾ ਹੂੰ।
ਮੇਰੇ ਦਾਦੇ ਕੀ ਨਿਸ਼ਾਨੀ ਹੈ, ਪਤਾ ਕਿਵੇਂ ਸਾਂਭ ਸਾਂਭ ਰੱਖੀ ਹੈ।
ਲੈ ਲੈ ਲੈ, ਚੱਲ ਠੀਕ ਹੈ, ਮੈਂ ਤਾਂ ਖੇਤ ਉਹ ਨਾ ਨਾ, ਮੈਂ ਆਪੇ ਪਵਾ ਲਿਆਉਂਗਾ।
ਲੈ ਮੈਂ ਪਵਾ ਕੇ ਲਿਆਉਂ ਹਵਾ। ਨਾ ਨਾ, ਪਵਾ ਲਿਆਉਂਗਾ ਪਾਪੇ ਯਾਰ, ਤਦੋਂ ਬੇਤਵਾਰਾ ਕਰਾਂ।
ਉਹ
ਹੁਣ ਦਾਦੇ ਕੀ ਨਿਸ਼ਾਨੀ ਥੋੜੀ ਵੇਚੂਗਾ। ਊਂ ਤਾਂ ਮੈਂ ਚੱਲ ਮੈਂ ਮਨ ਨੂੰ ਵੇਚ ਦੂੰ, ਦਾਦੇ ਕੀ ਨਿਸ਼ਾਨੀ ਨਹੀਂ ਮੈਂ ਵੇਚ ਸਕਦਾ। ਮੇਰਾ ਤਾਂ ਦਾਦਾ ਦੇ ਕਸਮ ਹੈ ਮੈਨੂੰ।
ਚੱਲ ਉਦੋਂ ਠੀਕ। ਮੇਰੀ ਗੱਲ ਸੁਣ, ਭਰੋਸਾ ਦਾ ਤੇਰੇ
ਦਾਦਾ ਜੀ ਸਤਿ ਸ੍ਰੀ ਅਕਾਲ। ਮੈਂ ਤਾਂ ਸਾਈਕਲ ਕੇ ਸਾਹਾਂ ਮੈਂ ਬਸੂ।
ਉਹ ਭਰੋਸਾ ਤਾਂ ਹੈ ਨਹੀਂ ਮੈਨੂੰ ਤੇਰੇ ਤੇ। ਚਲੋ ਠੰਡ
ਆ ਮੇਰਾ ਦਾਦਾ ਆ।
ਜੀ ਹੋ ਰਹੀ ਆ, ਮੈਂ ਕਿਹਾ ਚੱਲ ਭਰਾ ਇਹ ਲਿਆ ਚੱਲ।
ਹਾਂ, ਹਾਂ, ਚੱਲ ਲਿਆਉਂ। ਵਿੱਚ ਦਾਦੇ ਨੂੰ ਵੇਚੂਗਾ ਦੋ ਟਰਮਾਂ ਡੋਲ ਕੇ ਪੱਤੇ।